ਜੈਕਾਰਾ ਪੰਜੇ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੁਣੀਂ ਫਰਿਆਦ ਪੀਰਾਂ ਦਿਆ ਪੀਰਾ, ਮੇਰੀ ਅਰਜ਼ ਸੁਣੀਂ ਕੰਨ ਕਰਕੇ, ਉਸ ਬੇੜੀ ਨੂੰ ਖਤਰੇ ਕਾਹਦੇ, ਜਿੱਥੇ ਆਪ ਖੜ੍ਹਾ ਵੰਝ ਫੜ ਕੇ, ਜਿੱਥੇ ਆਪ ਖੜ੍ਹਾ ਵੰਝ ਫੜ ਕੇ। ਸੋ ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ, ਸਤਿਕਾਰ ਸਹਿਤ ਬਾਬਾ ਸੁਖਰਾਜ ਦਾਸ ਗਾਗੇ ਵਾਲੇ ਵੱਲੋਂ 26ਵਾਂ ਵਿਸ਼ਾਲ ਭੰਡਾਰਾ ਅਤੇ ਰਾਤ ਦਾ ਪੀਰਾਂ ਦਾ ਸ਼ੁਭ ਦੀਵਾਨ 14 ਅਗਸਤ 2025 ਦਿਨ ਵੀਰਵਾਰ ਨੂੰ ਬੜੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸੋ ਸਾਡੇ ਕਲਾਕਾਰਾਂ ਦੀ ਦੁਨੀਆ ਦੇ ਵਿੱਚੋਂ ਸੂਫੀ ਗਾਇਕ KJ Khan and party ਸਾਰੀ ਰਾਤ ਪੀਰਾਂ ਦੇ ਜੱਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਦੇ ਰਹਿਣਗੇ ਜੀ। ਨਿਵਾਸ ਸਥਾਨ ਨੇੜੇ ਹਨੂਮਾਨ ਮੰਦਿਰ, ਜਾਖਲ ਰੋਡ, ਲਹਿਰਾਗਾਗਾ। ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੋ ਜੀ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਬੋਲ ਸੱਚੇ ਦਰਬਾਰ ਕੀ ਜੈ।